ਫਾਦਰ ਸਾਹਿਬ ਬਲਜੀਤ ਸਿੰਘ ਗੋਲਾ ਜਰਗ, ਸਾਰੇ ਜਾਣਦੇ ਉਹਨਾਂ ਨੂੰ। ਉਹਨਾਂ ਨੇ ਬਹੁਤ ਕਾਫੀ ਜ਼ਿਆਦਾ ਵਧੀਆ ਕਬੱਡੀ ਖੇਡੀ ਆ, ਬਹੁਤ ਜ਼ਿਆਦਾ ਵਧੀਆ, ਹਨਾ। ਤੇ ਮਾਤਾ ਮੇਰੇ ਟੀਚਰ ਨੇ, ਹੁਣ ਤਾਂ ਵੈਸੇ ਰਿਟਾਇਰ ਹੋ ਗਏ। ਸਾਡੇ ਪਰਿਵਾਰ 'ਚ ਕਹਿ ਲਓ ਵੀ ਪਹਿਲਾਂ ਤੋਂ ਹੀ ਗੇਮਾਂ ਦੀਆਂ ਗੱਲਾਂ ਬਹੁਤ ਚੱਲਦੀਆਂ ਸੀ। ਇੱਕ ਸਾਡੇ ਘਰੇ ਸਾਡੇ ਜਿਵੇਂ ਅਸੀਂ ਬੌਲਦ ਵੀ ਭਜਾਉਂਦੇ ਹਾਂ, ਜਿਵੇਂ ਆ OX races ਹੁੰਦੀਆਂ ਨੇ, ਇਹ ਵੀ ਕਰਦੇ ਆ, ਕਬੂਤਰ ਵੀ। ਸਾਡੇ ਘਰੇ ਨਾ ਸ਼ੌਂਕੀਆ ਲੋਕਾਂ ਦੀ ਆਉਣੀ ਜਾਣੀ ਬਹੁਤ ਜ਼ਿਆਦਾ, ਜਿਵੇਂ ਦੋ ਕਈ ਵਾਰੀ ਕਬੂਤਰ ਵਾਲੇ ਬੰਦੇ ਆ ਗਏ, ਕਈ ਵਾਰੀ ਬੌਲਦਾਂ ਵਾਲੇ ਆ ਗਏ, ਕਈ ਵਾਰੀ ਕਬੱਡੀ ਵਾਲੇ ਆ ਗਏ, ਹਨਾ, ਇਹ ਚੱਲਦਾ ਰਹਿੰਦਾ ਸੀ। ਉਹਦੇ ਤੋਂ ਬਾਅਦ ਪਾਪਾ ਦਾ ਨਾ ਇੱਕ ਡ੍ਰੀਮ ਸੀ ਵੀ ਇਹ ਗੱਲ ਸੁਣਨ ਵਾਲੀ ਆ, ਇਹ ਤੇ ਇੱਕ ਮੂਵੀ ਵੀ ਬਣ ਸਕਦੀ ਆ। ਜੇ ਮੈਂ ਬਣਾਵਾਂ ਨਾ, ਇੱਕ ਵਾਰੀ ਪਲੈਨਿੰਗ ਵੀ ਅਸੀਂ ਕੀਤੀ ਸੀ ਵੀ ਇਹ ਤੇ ਮੂਵੀ ਆ, ਪਰ ਥੋੜ੍ਹਾ ਜਿਹਾ ਕੰਮ ਜ਼ਿਆਦਾ ਵੱਡਾ ਹੋ ਜਾਊਗਾ, ਜਿਵੇਂ ਰਿਐਲਿਟੀ ਆ ਨਾ, ਅਸਲ 'ਚ ਸੱਚ ਤੁਹਾਨੂੰ ਦੱਸਦਾ ਵੀ। ਉਹ ਤੋਂ ਬਾਅਦ ਪਾਪਾ ਨੂੰ ਨਾ ਮੇਰੇ ਨੂੰ ਸੀਗਾ ਵੀ ਇਹ ਬੱਚੇ ਮੇਰੇ ਗੇਮ ਖੇਡਣ, ਮੈਂ ਤੇ ਹੈਰੀ ਵੀਰਾ ਦੋਨੇ। ਵੈਸੇ ਅਸੀਂ ਸਾਰਾ ਪਰਿਵਾਰ ਥੋੜ੍ਹਾ ਸੈਂਸਟਿਵ ਜੇ ਜ਼ਿਆਦਾ ਚੀਜ਼ਾਂ ਨੂੰ ਬਹੁਤ ਡੀਪਲੀ ਸੋਚਦੇ ਹਾਂ, ਹਰ ਇੱਕ ਚੀਜ਼ ਨੂੰ, ਹਨਾ। ਉਹਦੇ ਤੋਂ ਬਾਅਦ 'ਚ ਕੀ ਹੋਇਆ ਵੀ ਚਲੋ ਗੱਲਾਂ ਪਾਪਾ ਨੇ ਕਰਦੇ ਰਹਿਣਾ, ਜਾਂ ਅਸੀਂ ਕਿਤੇ ਜਾਣਾ ਵੀ ਸਾਨੂੰ ਲੋਕਾਂ ਨੇ ਕਹਿਣਾ ਤੇਰੇ ਪਾਪਾ ਤਾਂ, ਤੁਹਾਡੇ ਫਾਦਰ ਸਾਹਿਬ ਇੰਨੇ ਵਧੀਆ ਪਲੇਅਰ ਸੀ, ਹਨਾ, ਤੁਸੀਂ ਵੀ ਕਰੋਗੇ ਕੁਛ ਕਿ ਨਹੀਂ। ਤੇ ਕਰਦੇ ਕਰਦੇ ਥੋੜ੍ਹਾ ਥੋੜ੍ਹਾ ਦਿਮਾਗ 'ਚ ਨਾ ਸ਼ੌਂਕ ਪੈਂਦਾ ਹੈਗਾ ਕਬੱਡੀ ਦਾ, ਮੈਨੂੰ ਵੀ ਤੇ ਹੈਰੀ ਵੀਰੇ ਨੂੰ ਵੀ। ਉਹ ਤੋਂ ਬਾਅਦ ਚੱਲ ਮੰਮੀ ਨੂੰ ਸੀਗਾ ਵੀ ਮੰਮੀ ਨੇ ਕਾਫੀ ਜ਼ਿਆਦਾ ਟਰਾਈ ਕੀਤੀ ਵੀ ਮੈਂ ਇਹਨਾਂ ਨੂੰ ਪੜ੍ਹਾਈ ਲਿਖਾਈ ਵੱਲ ਲੈ ਜਾਵਾਂ। ਮੰਮੀ ਨੇ ਅੰਦਰ ਕਈ ਵਾਰੀ ਰੂਮ 'ਚ ਬਿਠਾ ਕੇ ਡੋਰ ਲਾ ਕੇ, ਹਨਾ, ਪੜ੍ਹਾਈ ਜਾਣਾ। ਫੇਰ ਪਰ ਪਾਪਾ ਦੀ, ਕਿਉਂਕਿ ਤੁਹਾਨੂੰ ਦੱਸਿਆ ਲੋਕਾਂ ਦੀ ਘਰੇ ਆਉਣੀ ਜਾਣੀ ਇੰਨੀ ਸੀ, ਤੇ ਉਹਨਾਂ ਦੀਆਂ ਗੱਲਾਂ ਸਾਡੇ ਦਿਮਾਗ 'ਤੇ ਅਸਰ ਕਰਨ ਲੱਗ ਗਏ ਵੀ ਨਹੀਂ ਯਾਰ, ਵੀ ਸਾਨੂੰ ਵੀ ਕੁਛ ਇੱਦਾਂ ਦੀ ਚੀਜ਼ ਕਰਨੀ ਚਾਹੀਦੀ ਹੈ ਨਾ। ਇੱਕ ਪਾਪਾ ਨੇ ਵੀ ਸਵੇਰੇ ਉੱਠ ਕੇ ਜਿਵੇਂ ਉਹਨਾਂ ਦੀ ਆਪਣੀ ਰੂਟੀਨ ਸੀ, ਯਾਰ ਤੁਸੀਂ ਰਨਿੰਗ ਕਰਨ ਕਿਉਂ ਨਹੀਂ ਗਏ, ਤੁਸੀਂ ਐਕਸਰਸਾਈਜ਼ ਕਰਨ ਕਿਉਂ ਨਹੀਂ ਗਏ, ਹਨਾ, ਬਹੁਤ ਕੁਛ ਇੱਦਾਂ ਚੱਲਦਾ ਸੀ। ਉਸ ਤੋਂ ਬਾਅਦ ਚੱਲ ਹੌਲੀ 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 ਨਾ ਸ਼ੌਂਕ ਪੈਣ ਲੱਗ ਗਿਆ। ਪਹਿਲਾਂ ਥੋੜ੍ਹਾ ਬਹੁਤਾ ਛੋਟੀ ਏਜ 'ਚ ਰਨਿੰਗ ਕਰਨ ਲੱਗ ਗਏ, ਹਨਾ, ਜਿਵੇਂ ਲੋਕ ਕਹਿੰਦੇ ਵੀ ਨੈਚੁਰਲ ਬਾਡੀ ਕਿਵੇਂ ਬਣ ਗਈ, ਹਨਾ, ਪਰ ਅਸੀਂ ਬਹੁਤ ਅਰਲੀ ਏਜ ਤੋਂ ਇਹ ਚੀਜ਼ਾਂ ਸਟਾਰਟ ਕਰਤੀਆਂ, ਜਿਹਦਾ ਅੱਜ ਸਾਨੂੰ ਫਾਇਦਾ ਮਿਲ ਰਿਹਾ ਬਹੁਤ ਜ਼ਿਆਦਾ। ਮੈਂ ਇਹ ਸਲਾਹ ਵੀ ਦਿੰਦਾ ਵੀ ਜਿਨ੍ਹਾਂ ਦੇ ਬੱਚੇ ਤੁਸੀਂ ਪਲੈਨਿੰਗ ਨਾਲ ਤਿਆਰ ਕਰਨੇ ਪੈਂਦੇ ਨੇ, ਠੀਕ ਆ। ਜਿਵੇਂ ਤੁਸੀਂ ਆਪਣਾ ਸ਼ੁਭਮਨ ਗਿੱਲ ਦਾ ਮੁੰਡਾ, ਹਨਾ, ਕ੍ਰਿਕਟ ਖੇਡਦਾ ਬਾਈ, ਹਨਾ, ਉਹਨਾਂ ਦੀ ਤੁਸੀਂ ਦੇਖਿਆ ਵੀ ਉਹਨਾਂ ਦੇ ਅੱਜ ਵੀ ਘਰੇ ਸੀਮੈਂਟ ਦੀ ਇੱਕ ਪਿੱਚ ਬਣੀ ਹੋਈ ਆ। ਉਹ ਪਲਾਨ, ਜੇ ਕੋਈ ਵੱਡੀ ਚੀਜ਼ ਬਣਾਉਣੀ ਹੈ ਨਾ, ਤਾਂ ਇਹ ਪਲੈਨਿੰਗ ਨਾਲ ਤਿਆਰ ਕਰਨੀ ਪੈਂਦੀ ਆ। ਬਾਕੀ ਹਾਂ, ਇਹ ਹੋ ਕੋਈ ਬੱਚਾ ਮਿਹਨਤੀ ਹੋ ਕੇ ਅੱਗੇ ਵੀ ਆਪਣਾ ਕਰ ਸਕਦਾ, ਇਹ ਨਹੀਂ ਵੀ ਛੋਟੇ ਹੁੰਦੇ ਤੋਂ ਹੀ ਅੱਗੇ ਜਾ ਕੇ ਵੀ ਬੱਚਾ ਕੋਈ ਆਪਣਾ ਵਧੀਆ ਜਿਵੇਂ ਆਪਾਂ ਕੰਮ ਕਰ ਸਕਦੇ ਹਾਂ। ਚਲੋ ਸ਼ੌਂਕ ਪੈ ਗਿਆ, ਸ਼ੌਂਕ ਪੈਂਦਾ ਪੈਂਦਾ ਇੰਨਾ ਕੁ ਜ਼ਿਆਦਾ ਕਰੇਜ਼ ਵੱਧ ਗਿਆ ਕਬੱਡੀ ਦਾ। ਲੱਗਦਾ ਸੀ ਇੱਕ ਟਾਈਮ ਇਹੋ ਜਿਹਾ ਲੱਗਦਾ ਸੀ ਵੀ ਜੇ ਜ਼ਿੰਦਗੀ ਦਾ ਕੋਈ ਸੁਪਨਾ ਤਾਂ ਕਬੱਡੀ ਖੇਡਣੀ ਹੈ, ਜਿਵੇਂ ਹੁਣ ਸਾਰੇ ਨਵੇਂ ਜਵਾਕਾਂ ਨੂੰ ਹੁੰਦਾ। ਫਿਰ ਸਾਡੇ ਨਾ ਆਲੇ ਦੁਆਲੇ ਜਿਵੇਂ ਨਾਲ ਦੇ ਪਿੰਡ ਦੀਆਂ ਟੀਮਾਂ ਬਹੁਤ ਵਧੀਆ ਹੁੰਦੀਆਂ ਸੀ, ਜਰਗੜੀ, ਲਸਾੜਾ, ਸਾਡੇ ਨਾਲ ਦੇ ਜਿਵੇਂ ਪਿੰਡ ਉਹ ਮੁੰਡੇ ਕਾਫੀ ਜ਼ਿਆਦਾ ਤਕੜੇ ਸੀ, ਹਨਾ। ਉਹਨਾਂ ਨੂੰ ਦੇਖਣਾ, ਹਨਾ, ਇੰਨਾ ਜ਼ਿਆਦਾ ਕਰੇਜ਼ ਵੱਧ ਗਿਆ ਵੀ ਲੱਗਦਾ ਸੀ ਵੀ ਕਦੇ ਇਹਨਾਂ ਵਰਗਾ ਬਣਨਾ, ਹਨਾ। ਉਹ ਸਾਡੇ ਨਾਲੋਂ ਵੈਸੇ ਬਾਕੀ ਤਾਂ ਸੀਨੀਅਰ ਸੀ, ਬਾਹਰ ਵੀ ਖੇਡਦੇ ਸੀ ਉਦੋਂ। ਤੁਸੀਂ ਯਕੀਨ ਮੰਨੋਗੇ ਵੀ ਇੰਨਾ ਜ਼ਿਆਦਾ ਕਰੇਜ਼ ਪੈ ਗਿਆ, ਸਾਡੀ ਮੋਟਰ ਜਰਗੜੀ ਪਿੰਡ ਦੇ ਨੇੜੇ ਚਲੀ ਜਾਂਦੀ ਆ। ਮੈਂ ਘੰਟਾ ਘੰਟਾ ਖੜ੍ਹਾ ਜਰਗੜੀ ਪਿੰਡ ਵੱਲੋਂ ਦੇਖੀ ਜਾਂਦਾ ਹੁੰਦਾ ਸੀ, ਕਿਉਂਕਿ ਉਦੋਂ ਟੀਮ ਜਿੱਤਦੀ ਸੀ। ਮੈਂ ਸੋਚਦਾ ਸੀ ਯਾਰ ਇਹ ਪਿੰਡ 'ਚ ਇੰਨੇ ਵਧੀਆ ਪਲੇਅਰ ਰਹਿੰਦੇ ਨੇ, ਯਾਰ ਵੀ ਮੈਂ ਵੀ ਕਦੇ ਇਹਨਾਂ ਵਰਗਾ ਬਣੂੰਗਾ, ਇੰਨਾ ਜ਼ਿਆਦਾ ਕਰੇਜ਼ ਸੀ। ਫਿਰ ਮੈਂ ਕੀਤਾ, ਇੱਕ ਦੋ ਪਿੰਡ ਛੱਡ ਕੇ ਹੋਰ ਸੀਗਾ ਮੁੰਡਾ ਪਲੇਅਰ ਸੀਗਾ ਤੇਜੀ ਨਿਜ਼ਾਮਪੁਰ, ਬਾਈ ਦੀ ਡੈਥ ਹੋ ਗਈ ਹੁਣ, ਠੀਕ ਆ। ਉਹਦਾ ਸਰੀਰ ਸੋਹਣਾ ਬਹੁਤ ਸੀ। ਉਹ ਮੈਨੂੰ ਇੰਨਾ ਜ਼ਿਆਦਾ ਵਧੀਆ, ਵੈਸੇ ਬਾਈ ਰੇਡ ਪਾਉਂਦਾ ਸੀ ਤੇਜੀ ਬਾਈ, ਹਨਾ। ਉਹ ਸਮਾਰਟ ਬਹੁਤ ਸੀ, ਜਿਵੇਂ ਰੰਗ ਰੁੰਗ ਬਹੁਤ ਸੋਹਣਾ ਸੀ, ਬਹੁਤ ਜ਼ਿਆਦਾ ਬੰਦਾ ਜੱਚਦਾ ਸੀ ਉਹ, ਹਨਾ। ਉਹਨੂੰ ਦੇਖ ਕੇ ਮੈਨੂੰ ਇੰਨਾ ਹੀ ਜ਼ਿਆਦਾ ਕਰੇਜ਼ ਹੋ ਗਿਆ, ਉਹ ਚੀਜ਼ ਮੈਨੂੰ ਸੁਪਨਿਆਂ 'ਚੋਂ ਬੰਦਾ ਦਿਖੀ ਜਾਂਦਾ ਸੀ। ਮੈਨੂੰ ਲੱਗਿਆ ਵੀ ਹੁਣ ਜੇ ਕੋਈ ਜ਼ਿੰਦਗੀ ਦਾ ਸੁਪਨਾ ਤਾਂ ਉਹ ਕਬੱਡੀ ਆ, ਠੀਕ ਆ, ਇੰਨਾ ਜ਼ਿਆਦਾ ਕਰੇਜ਼ ਹੋ ਗਿਆ। ਤੇ ਹੈਰੀ ਵੀਰ ਨੂੰ ਫਿਰ ਵੀ ਥੋੜ੍ਹਾ ਜਿਹਾ ਘੱਟ ਸੀ, ਉਹਨੂੰ ਸਰੀਰ ਦਾ ਸ਼ੌਂਕ ਬਹੁਤ ਜ਼ਿਆਦਾ ਸੀ ਪਹਿਲਾਂ ਤੋਂ ਹੀ, ਜਿਹੜੀ ਚੀਜ਼ ਅੱਜ ਉਹ ਕਰ ਰਹੇ ਨੇ, ਹਨਾ। ਤੇ ਪਰ ਹੈਰੀ ਵੀਰੇ ਨੇ ਮੇਰੇ ਨਾਲੋਂ ਵੀ ਕਬੱਡੀ ਤਕੜੀ ਖੇਡੀ ਆ, ਤੇ ਪਰ ਉਹਨੇ ਟਾਈਮ ਨਾਲ ਕੋਈ ਮੈਨੂੰ ਲੱਗਦਾ ਉਹ ਸਟਾਪ ਕਰਦਾ ਸੀ, ਮੈਂ ਰੇਡ ਪਾਉਂਦਾ ਸੀ। ਕੋਈ ਇਹੋ ਜਿਹਾ ਰੇਡਰ ਹੋਣਾ ਨਹੀਂ ਜਿਹੜਾ ਹੈਰੀ ਵੀਰ ਨੇ ਨਾ ਫੜਿਆ ਹੋਵੇ, ਹਨਾ। ਪਰ ਉਹਨਾਂ ਨੇ ਕੁਇਟ ਕਰਤਾ ਸੀ ਕਬੱਡੀ ਜਾ ਕੇ 2013-14 'ਚ, ਕਿਉਂਕਿ ਉਹਨਾਂ ਨੂੰ ਸਹੀ ਨਹੀਂ ਲੱਗਿਆ। ਤੁਹਾਨੂੰ ਦੱਸਿਆ ਵੀ ਥੋੜ੍ਹੇ ਸੈਂਸਟਿਵ ਜ਼ਿਆਦੇ ਆ, ਪਰ ਮੇਰੇ ਅੰਦਰ ਉਹ ਚੀਜ਼ ਚਲੀ ਗਈ ਸੀ, ਮੈਂ ਛੱਡ ਨਹੀਂ ਸੀ ਸਕਦਾ। ਇਹ ਮੈਂ ਕੀਤਾ, ਇੰਨਾ ਜ਼ਿਆਦਾ ਸ਼ੌਂਕ ਵੱਧ ਗਿਆ ਵੀ ਅਖਬਾਰਾਂ 'ਚੋਂ ਪਲੇਅਰਾਂ ਦੀਆਂ ਫੋਟੋਆਂ ਕੱਟਣੀਆਂ, ਠੀਕ ਆ, ਉਹਨਾਂ ਦੀ ਇੱਕ ਅਲੱਗ ਫਾਈਲ ਬਣਾ ਕੇ ਰੱਖੀ ਹੁੰਦੀ ਸੀ। ਫਿਰ ਪੁਰਾਣੇ ਜਿਹੜੇ ਮੈਗਜ਼ੀਨ ਵੀ ਪਿਛਲੇ ਪਾਸਟ 'ਚ ਕਿਹੜਾ ਬੰਦਾ ਤਕੜਾ ਖੇਡਿਆ ਸੀ, ਮੈਨੂੰ ਸਾਰਾ ਪਤਾ ਹੁੰਦਾ ਸੀ। ਕਰੇਜ਼ ਪੂਰਾ, ਟੂਰਨਾਮੈਂਟ ਸਕੂਲੋਂ ਜਿਵੇਂ ਭੱਜ ਕੇ ਜਵਾਕ ਜਾਂਦੇ ਆ, ਜਾਣਾ ਸਕੂਲ, ਸਕੂਲੋਂ ਭੱਜ ਕੇ ਸਿੱਧਾ ਟੂਰਨਾਮੈਂਟ 'ਤੇ ਚਲੇ ਜਾਣਾ। ਉਦੋਂ ਲੱਗਦਾ ਸੀ ਵੀ ਸੁਪਨਾ ਇਹੀ ਆ, ਇੰਨਾ ਜ਼ਿਆਦਾ ਦਿਮਾਗ 'ਤੇ ਨਾ ਚੀਜ਼ ਫਸ ਗਈ ਸੀ ਵੀ ਕਬੱਡੀ। ਜਿਵੇਂ ਹੁਣ ਮੈਂ ਨਵੇਂ ਮੁੰਡੇ ਨੂੰ ਮਿਲਦਾ ਹੁੰਦਾ ਕਈਆਂ ਨੂੰ, ਹਨਾ, ਉਹ ਕਹਿੰਦੇ ਹੁੰਦੇ ਵੀ ਯਾਰ ਕਬੱਡੀ ਖੇਡਣੀ ਆ, ਕਬੱਡੀ ਖੇਡਣੀ ਆ, ਹਨਾ। ਮੈਨੂੰ ਵੀ ਐਵੇਂ ਸੀ, ਤੁਹਾਨੂੰ ਦੱਸਿਆ ਕਿ ਉਹ ਚੀਜ਼ ਹੋ ਗਈ ਸੀ। ਟੂਰਨਾਮੈਂਟ 'ਤੇ ਜਾਣ ਲੱਗ ਗਿਆ, ਚੱਲ ਪਿੰਡ ਦੀ ਅਸੀਂ ਟੀਮ ਬਣਾਈ, ਪਾਪਾ ਨੇ ਪ੍ਰੈਕਟਿਸ ਵਧੀਆ ਕਰਾਈ, ਹਨਾ, ਕਿਉਂਕਿ ਹੁਣ ਆਪਾਂ ਇੱਕੋ ਜਿਹੇ ਸੀਗੇ ਪਿੰਡ, 7-8 ਜਾਣੇ, ਹਨਾ, ਸਾਨੂੰ ਕੁਛ ਪਤਾ ਨਹੀਂ ਸੀ ਬਾਹਰ ਚੱਲ ਕੀ ਰਿਹਾ। ਆਪਾਂ ਇੱਕ ਬੱਚੇ ਸੀਗੇ, ਇੱਕ ਤਾਂ ਅਸੀਂ ਲੱਗ ਗਏ ਖੇਡਣ, ਪ੍ਰੈਕਟਿਸ ਬਹੁਤ ਜ਼ਿਆਦਾ ਕੀਤੀ, ਵਧੀਆ ਹੋ ਗਏ। ਪਹਿਲਾ ਟੂਰਨਾਮੈਂਟ ਚੱਲ ਖੇਡੇ, ਕਿਉਂਕਿ ਮਾਈਂਡ ਸੈੱਟ ਬਹੁਤ ਤਕੜਾ ਸੀਗਾ ਪਹਿਲਾਂ ਤੋਂ ਹੀ, ਐਂ ਸੀਗਾ ਵੀ ਕੁਛ ਵੀ ਕਰ ਲਾਂਗੇ, ਹਨਾ, ਕਿਉਂਕਿ ਛੋਟੇ ਹੁੰਦੇ ਐਕਸਰਸਾਈਜ਼ ਕਰਦੇ ਹੁੰਦੇ ਸੀ। ਪਹਿਲਾ ਟੂਰਨਾਮੈਂਟ ਖੇਡਣ ਗਏ ਤੇ ਉਦੋਂ ਮੈਂ ਸਟਾਪ ਕਰਦਾ ਹੁੰਦਾ ਸੀ ਪਹਿਲਾਂ, ਮੈਂ ਸਟਾਪਰ ਜ਼ਿਆਦਾ ਵਧੀਆ ਸੀਗਾ। ਤੁਹਾਨੂੰ ਦੱਸਦਾ ਵੀ ਕਈ ਵਾਰੀ ਨਾ ਤੁਹਾਡੇ ਆਈਡਲ ਹੁੰਦੇ ਨੇ ਜਿਹੜੇ, ਉਹਨਾਂ ਨੂੰ ਦੇਖ ਕੇ ਤੁਸੀਂ ਚੇਂਜ ਕਰ ਜਾਂਦੇ ਹੋ। ਮੈਂ ਫੜਦਾ ਬਹੁਤ ਵਧੀਆ ਸੀ। ਇਹ ਗੱਲ ਤੋਂ ਮੇਰੇ ਪਾਪਾ ਤੋਂ ਕਈ ਵਾਰੀ ਨਾ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਗਲਤ ਕੀਤਾ ਰੇਡ ਪਾਉਣ ਲੱਗ ਗਿਆ, ਤੂੰ ਸਟਾਪ ਬਹੁਤ, ਮੈਂ ਬਹੁਤ ਜ਼ਿਆਦਾ ਵਧੀਆ ਕਰ ਲੈਂਦਾ। ਮੈਨੂੰ ਰੇਡ ਤੇ ਇੰਨਾ ਕੌਨਫੀਡੈਂਸ ਨਹੀਂ ਸੀ ਕਦੇ ਵੀ। ਅੱਜ ਵੀ ਮੈਨੂੰ ਲੱਗਦਾ ਵੀ ਜੇ ਮੈਂ ਸਟਾਪ ਲਾਈਨ 'ਚ ਕਬੱਡੀ 'ਚ ਖੜ੍ਹਾ ਤਾਂ ਮੈਂ ਬਹੁਤ ਕੁਝ ਕਰ ਸਕਦਾ, ਹਨਾ। ਉਹ ਤੋਂ ਬਾਅਦ ਪਰ ਮੈਂ ਤੇਜੀ ਨਿਜ਼ਾਮਪੁਰ ਤੋਂ ਇੰਨਾ ਜ਼ਿਆਦਾ ਇੰਪ੍ਰੈਸ ਹੋ ਚੁੱਕਿਆ ਸੀ, ਮੈਨੂੰ ਲੱਗਿਆ ਵੀ ਮੈਂ ਬਸ ਤੇਜੀ ਹੀ ਬਣਨਾ। ਮੈਂ ਕਈ ਵਾਰੀ ਪੋਸਟਾਂ ਪਾ ਕੇ ਵੀ ਲੋਕਾਂ ਨੂੰ ਦੱਸਿਆ ਤੇਜੀ ਬਾਈ ਦੀ ਡੈਥ ਤੋਂ ਬਾਅਦ ਵੀ ਇਹ ਬੰਦਾ ਮੈਨੂੰ ਸੁਪਨੇ 'ਚ ਵੀ ਦਿਖਦਾ ਹੁੰਦਾ ਸੀ ਨਾ। ਮੈਂ ਰੇਡ ਪਾਉਣ ਲੱਗ ਗਿਆ। ਪਹਿਲਾ ਟੂਰਨਾਮੈਂਟ ਖੇਡੇ ਤੇ ਥੋੜ੍ਹਾ ਜਿਹਾ ਜਿਵੇਂ ਲੋਕਾਂ ਦਾ ਹੁੰਦਾ ਹੀ ਆ ਨਾ, ਨਿੱਕਰ ਪਾ ਕੇ ਗਰਾਊਂਡ 'ਚ ਜਾਣਾ, ਹਨਾ। ਉਹ ਤੋਂ ਬਾਅਦ ਚੱਲ ਦੂਜੇ ਟੂਰਨਾਮੈਂਟ 'ਚ ਅਸੀਂ ਕੰਮ ਕਰਨ ਲੱਗ ਗਏ ਸੀ, ਆਪਣਾ ਪਤਾ ਲੱਗਣ ਲੱਗ ਗਿਆ ਸੀ ਸਾਨੂੰ ਵੀ ਅਸੀਂ ਖੇਡ ਸਕਦੇ ਹਾਂ। ਤੀਜੇ, ਚੌਥੇ, ਪੰਜਵੇਂ, ਉਦੋਂ ਅਗਲੇ ਸਾਲ ਅਸੀਂ ਵਧੀਆ ਖੇਡਣ ਲੱਗ ਗਏ ਸੀ ਪੂਰਾ। ਜਾਣੀ ਜਦ ਪਤਾ ਲੱਗਦਾ ਸੀ ਜਿਹਦੇ ਨਾਲ ਮੈਚ ਪੈ ਜਾਂਦਾ ਸੀ ਇੱਕ ਵਾਰੀ, ਥੋੜ੍ਹਾ ਲੋਕਾਂ ਨੂੰ ਹੁੰਦਾ ਸੀਗਾ ਵਧੀਆ ਟੀਮਾਂ ਨੂੰ ਵੀ ਹਾਂ ਇਹ ਬੰਦੇ ਯਾਰ ਕੁਛ ਕਰ ਸਕਦੇ ਨੇ, ਵੀ ਆਪਾਂ ਥੋੜ੍ਹਾ ਅਵੇਅਰ ਹੋ ਕੇ ਖੇਡੀਏ ਇਹਨਾਂ ਨਾਲ, ਹਨਾ। ਇਹੀ ਇੱਕ ਨਵੇਂ ਬੰਦੇ ਲਈ ਬਹੁਤ ਵੱਡੀ ਚੀਜ਼ ਹੁੰਦੀ ਆ, ਜਿਵੇਂ ਯੰਗਸਟਰ ਲਈ। ਫੇਰ ਚਲੋ ਹੋਰ ਵਧੀਆ ਹੋ ਗਏ ਤੇ ਇੰਨਾ ਜ਼ਿਆਦਾ ਜਿਹੜਾ ਹੁਣ ਤੁਹਾਨੂੰ ਮੈਂ ਅੱਜ ਮੈਨੂੰ ਲੋਕ ਯਾਰ ਵਾਰ-ਵਾਰ ਪੁੱਛ ਰਹੇ ਤੂੰ ਖੇਡਦਾ ਕਿਉਂ ਨਹੀਂ, ਤੂੰ ਖੇਡਦਾ ਕਿਉਂ ਨਹੀਂ। ਅੱਜ ਮੇਰੇ ਸਾਰੇ ਕਮੈਂਟਾਂ 'ਚ ਕਹਿ ਲਾ, ਮੈਂ ਜਿੱਥੇ ਵੀ ਜਾਂਦਾ ਇੱਕ ਹੀ ਕੁਐਸਚਨ ਆ, ਤੂੰ ਖੇਡਦਾ ਕਿਉਂ ਨਹੀਂ। ਤੁਹਾਨੂੰ ਇਹ ਬੰਦੇ ਦੀ ਸਟੋਰੀ ਤੁਹਾਨੂੰ ਦੱਸਿਆ ਨਾ ਮੂਵੀ ਬਣ ਸਕਦੀ ਆ ਵੀ ਇਹ ਬੰਦਾ ਸਾਨੂੰ, ਮੈਨੂੰ ਇੰਨਾ ਜ਼ਿਆਦਾ ਸ਼ੌਂਕ ਸੀ ਨਾ, ਇੱਕ ਵਾਰੀ ਆਪਣੇ ਸਾਡਾ ਮੈਚ ਸੀਗਾ ਘਲੋਟੀ ਦੀ ਟੀਮ ਨਾਲ, ਠੀਕ ਆ। ਮਨੂ ਬਾਈ ਹੁਣੀ ਅਸੀਂ ਇਕੱਠੇ ਸੀਨੀਅਰ ਨੇ ਮੇਰੇ ਤੋਂ, ਅਸੀਂ ਇਕੱਠੇ ਵੀ ਖੇਡੇ ਹਾਂ ਹਨਾ। ਸਾਨੂੰ 15-15 ਰੇਡਾਂ ਮਿਲ ਗਈਆਂ, ਕਰੇਜ਼ ਇੰਨਾ ਉਦੋਂ ਡਰ ਨਹੀਂ ਸੀ ਲੱਗਦਾ ਇਸ ਤੋਂ, ਮੈਂ ਉਹਨਾਂ ਦੇ 15 ਰੇਡਾਂ ਪਾਤੀਆਂ ਹਨਾ। ਮੈਂ ਵਧੀਆ ਖੇਡਿਆ। ਮਨੂ ਬਾਈ ਮੇਰੇ ਤੋਂ ਸੀਨੀਅਰ ਸੀ, ਬਾਈ ਨੇ ਮੈਨੂੰ ਆਵਾਜ਼ ਮਾਰੀ ਗਰਾਊਂਡ 'ਚ ਹਨਾ। ਬਾਈ ਕਹਿੰਦਾ ਉਰੇ ਆਓ ਇਹਨਾਂ ਦਾ। ਮੈਂ ਕਿਹਾ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਹਨਾ, ਗੋਡੀ ਹੱਥ ਲਾਏ ਹਨਾ। ਤੇ ਬਾਈ ਕਹਿੰਦਾ ਕੋਈ ਕਹਿੰਦਾ ਅਸੀਂ ਬਹੁਤ ਵਧੀਆ ਪਲੇਅਰ ਹਾਂ, ਕਹਿੰਦਾ ਵੀ ਜਿਵੇਂ ਤੂੰ ਰੇਡਾਂ ਪਾ ਗਿਆ ਸਾਡੇ ਤੇ ਵੀ ਅਸੀਂ ਇਹ ਕਿਸੇ ਨੂੰ ਪਾਉਣ ਨਹੀਂ ਦਿੰਦੇ, ਵੀ ਤੂੰ ਵਧੀਆ ਹੋ ਸਕਦਾ।